Baazigar ਏਕਤਾ ਜਿੰਦਾਬਾਦ। ਆ ਜਾਓ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਕਿਉਂਕਿ ਸਾਡੀ ਭਾਵਨਾ ਇੱਕੋ ਹੀ ਹੈ ਕਿ ਲੋਕਾਂ ਦੀ ਸੇਵਾ ਹੋਵੇ। ਔਰ ਗੁਰਪਾਲ ਸਿੰਘ ਮੰਗੇਗੀ, ਪਰਮਜੀਤ, ਜਿਹੜੇ ਸਾਡੇ ਸਾਥੀ ਬਹੁਤ ਹੀ ਜੁਝਾਰੂ, ਔਰ ਕਾਲੇ ਤੋਂ ਸੁਰਿੰਦਰ ਸਿੰਘ ਹੋਰੀਂ, ਬਿੱਲੂ ਹੋਰੀਂ ਸਾਡੇ ਕਿਸਾਨ ਆਗੂ, ਔਰ ਜੀਤੀ ਹੋਰੀਂ, ਸੁਖਵਿੰਦਰ ਸਿੰਘ ਲਾਂਡਰੇ ਤੋਂ, ਸਾਰੇ ਪਿੰਡਾਂ ਤੋਂ ਸ਼ਬੇਗ ਸਿੰਘ ਆਏ ਆ ਨੰਗਲ ਅਰਾਈਆਂ ਤੋਂ। ਲਓ ਜੀ, ਧੰਨਵਾਦ ਸਾਹਿਬ। ਆਓ ਜੀ।
ਕਿੱਥੇ ਆ? ਹੋ ਗਈ, ਹੋ ਗਈ ਆ।
ਆਜੋ, ਆਜੋ।
ਦੋ ਬੱਚੇ। ਸੋ ਇਸ ਕਰਕੇ ਚੜ੍ਹਦੀ ਕਲਾ ਰਹੋ। ਇੱਕ ਇੱਕ
ਧੁੱਪੇ ਬੈਠੇ ਆ ਭੈਣਾਂ, ਜੇ ਤੁਸੀਂ ਅੱਜ ਧੁੱਪੇ ਬੈਠੇ ਆ, ਮੈਨੂੰ ਪਤਾ ਆ ਕਿ ਤੁਸੀਂ ਇੱਕ ਉਮੀਦ ਕਰਕੇ, ਬੱਚਿਆਂ ਦੇ ਭਵਿੱਖ ਕਰਕੇ ਅੱਜ ਇੱਥੇ ਬੈਠੇ ਆ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਮੈਂ ਤੁਹਾਡੀਆਂ ਉਮੀਦਾਂ ਤੇ ਖਰਾ ਉਤਰਾਂਗਾ। ਮੈਂ ਤੁਹਾਨੂੰ ਨਿਰਾਸ਼ ਹੋਣ ਦਾ ਮੌਕਾ ਨਹੀਂ ਦਿਆਂਗਾ। ਮੈਂ ਤੁਹਾਨੂੰ ਪਛਤਾਵਾ, ਜਨਕਰਾਜ ਜੀ, ਤੁਹਾਡੇ ਮੁਹੱਲੇ ਦੀ ਹੈ?
ਹਾਂਜੀ।
ਆਹ ਜਿਹੜੀ ਸੜਕ ਕਹਿੰਦੇ ਮੁਹੱਲੇ ਦੀ।
ਹਾਂਜੀ, ਹਾਂਜੀ, ਹਾਂਜੀ ਸਰ।
ਤੇ ਉਦੋਂ ਮੈਂ ਬਣਾਈ ਤੇ ਸੀ।
ਚਾਹ ਪੀ ਰਹੇ ਨੇ, ਇਸ ਤਰ੍ਹਾਂ ਸਜੇ ਰਹੋ, 2-4 ਮਿੰਟ ਦਾ ਸਮਾਂ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਕ ਸਭਾ ਸੀਟ ਵਾ, ਇੱਥੋਂ ਪਵਨ ਕੁਮਾਰ ਟੀਨੂ ਜੀ ਨੂੰ ਬਹੁਤ ਹੀ ਵੱਡੇ ਮਾਰਜਨ ਨਾਲ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਣਾ ਆ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸ਼੍ਰੀ ਪਵਨ ਕੁਮਾਰ ਟੀਨੂ ਜੀ ਜਿੰਦਾਬਾਦ! ਸਰਦਾਰ ਬਲਕਾਰ ਸਿੰਘ ਜੀ ਜਿੰਦਾਬਾਦ! ਤਾਂ ਪਹਿਲੀ ਤਰੀਕ ਨੂੰ ਕਾਫਲਾ ਆਵੇ, ਪਰ ਜਿੱਦਾਂ ਜਵਾਨ ਆ ਰਹੇ ਨਾ ਨਿਕਲ ਨਿਕਲ ਕੇ, ਜੇਬਾਂ ਝਾੜੂ ਦੇ ਲਾ।
ਪ੍ਰਧਾਨ ਬੰਗਲਾ, Baazigar ਵੈਲਫੇਅਰ ਕਮੇਟੀ।
ਭੱਟੀ ਸਾਹਿਬ ਦਾ ਸਵਾਲ।
ਹੋਰ ਹੋਰ ਦੱਸੋ।
ਉਹ ਪਾਤਾ ਤੇ ਕਾਲੇ ਦੇ। ਹਾਂ ਹਾਂ, ਪਾਤਾ। ਤੂੰ ਪਿੱਛੇ ਲੁਕ ਗਿਆ ਪਰਨਾ ਲੈ ਕੇ।
ਇੱਧਰ ਪਾਤਾ।
ਫੋਟੋ ਸਹੀ ਆ, ਫੋਟੋ ਖਿਚਾ।
ਉੱਥੇ ਅੱਗ ਲੱਗ ਨਾ। ਹਾਂ ਹਾਂ, ਲੈ ਕੇ ਜਾਣਾ। ਆ ਜਾਓ, ਆ ਜਾਓ ਪਹਿਲਾਂ ਇਹ।
ਤੂੰ ਵੀ ਆ ਯਾਰ, ਤੂੰ ਦਵਾਈ ਨਾ ਚੱਲ।
ਸਾਰਿਆਂ ਦੀ ਖਿੱਚ ਯਾਰ।
ਤੂੰ ਅੱਗੇ ਆ ਜਾ ਭਰਾਵਾ।
ਠੀਕ ਹੈ, ਮੈਂ ਠੀਕ।
ਆ ਕਾਲਜ ਦੇ ਵਿੱਚ ਚੰਗੀ ਤਰ੍ਹਾਂ ਪਾ।
ਇੱਕ ਮਿੰਟ, ਇੱਕ ਮਿੰਟ, ਉਹ ਪਾਸੇ ਨੂੰ ਲੈ ਕੇ ਆਓ।
ਇਹ ਪਰਨੇ ਤੁਸੀਂ ਬੀਜੇਪੀ ਦੇ ਲੈ ਲੈ, ਮੈਨੂੰ ਲੱਗਦਾ।
ਇੱਧਰ।
ਆਪਣੇ ਤੋਂ ਆ ਗਿਆ।
ਪੱਟੀ ਪਾਓ, ਪਾਓ ਯਾਰ, ਇੱਕ ਮਿੰਟ ਰੁਕੋ।
ਪੂਰੇ ਚਾਅ ਕਰ ਲਓ ਅੱਜ। ਬਾਬਾ ਜੀ ਆ ਜਾਓ,
ਚਲੋ ਵੀ, ਚਲੋ ਵੀ।
Baazigar ਏਕਤਾ, Baazigar ਏਕਤਾ।
ਲੈ ਤੇਰੀ ਪਰ ਨੰਬਰ ਕਾ ਤਾਰੇ ਗਲੇ।
ਬਸ ਹੋ ਗਿਆ। ਉਹ ਫੋਟੋ ਕਰ ਇੱਕ, ਇੱਧਰ ਦੇਖ, ਫੋਟੋ ਕਰ।